ਅੱਜ ਦੀ LiveVideo 'ਚ ਤੁਹਾਡਾ ਸਵਾਗਤ ਹੈ। ਅੱਜ ਮੋਟਰ ਤੇ ਦੋ ਚੰਦ ਇਕੱਠੇ ਹੋਏ ਨੇ, ਜਿਨ੍ਹਾਂ ਨੇ ਇੰਨੀ ਧੁੰਦ ਕਰਤੀ, ਜਿਨ੍ਹਾਂ ਨੇ ਇੰਨੀ ਧੁੰਦ ਕਰਤੀ, ਦਿਖਦੇ ਵੀ ਨਹੀਂ ਹੈਗੇ, ਧੁੰਦਲੇ ਧੁੰਦਲੇ ਦਿਖਦੇ ਆ।
ਇਹ ਕਾਲੇ ਰੰਗ ਦੇ ਆ, ਤਾਂ ਨਹੀਂ ਦਿਖਦੇ।
ਇੱਕ ਚੰਦ ਬਾਹਰ ਨਿਕਲਣ ਲੱਗਿਆ ਹੁਣ, ਨਿਕਲਿਆ ਬਈ, ਹਾਜ਼ਰ ਹੋ। ਗੁਜਰਾਲ।
ਪਾਲ ਤਾਂ ਬੱਬੂ ਮਾਨ ਵਾਂਗੂ ਬੁਰਸ਼ਟ ਪਾਈ ਫਿਰਦਾ ਉੱਪਰ ਤੇ।
ਠੰਡ ਤੇ ਰੋਕਣਾ, ਜਿੱਦਾਂ ਮਰਜ਼ੀ ਰੁਕੇ, ਠੰਡ ਰੁਕਣੀ ਚਾਹੀਦੀ ਬਸ। ਅੱਜ ਪਾਲ ਬਾਈ ਆਇਆ ਮੋਟਰ ਪਰ, ਸਵੇਰੇ ਮੈਨੂੰ ਮਿਲਿਆ ਤਾਂ ਇਹ। ਯਾਰ ਤੇਰੀ ਬੁਰਸ਼ਟ ਕਹਿ ਰਿਹਾ ਤੇ ਕਹਿੰਦਾ ਉੱਪਰ ਨੂੰ ਕੋਲ ਨੂੰ ਬੁਰਸ਼ਟ ਪਾ ਲਈ।
ਇਹ ਮੈਂ ਕਿਹੜੇ ਪਾ ਲਈ ਸੀ ਜੀ ਫੇਰ।
ਅੱਛਾ। ਭਾਈ ਠੰਡ ਤੇ ਬਚਣਾ।
ਹਾਂ ਜੀ, ਹਾਂ ਜੀ।
ਠੀਕ ਨੀ? ਤੇ ਜਿੱਦਾਂ ਮਰਜ਼ੀ ਬਚੀਏ। ਯਾਰ ਆਹ ਮਹਿਕ ਇਹਨੂੰ ਲੜੀਆਂ ਖੋਲ੍ਹ ਲੈਣੀਆਂ ਤੀਆਂ, ਸਿਆਲ ਤੇ ਲੜੀਆਂ ਉੱਪਰੇ ਲਾਈਆਂ ਪਈਆਂ ਆ, ਇਹ ਖੋਲ੍ਹੀ ਨਹੀਂ ਹੈਗੀਆਂ। ਹੁਣੀ ਹੁਣੀ ਇੱਕ ਮੈਸੇਜ ਆਇਆ ਵੀ ਅੰਮ੍ਰਿਤਸਰ ਉੱਧਰ ਧੁੱਪ ਨਿਕਲੀ ਆ, ਸਾਡੇ ਹਲੇ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਕੋਈ ਧੁੱਪ ਨਹੀਂ ਨਿਕਲੀ ਹੈਗੀ। ਅੱਜ ਮੈਨੂੰ ਇੱਕ ਸਵੇਰੇ ਫੋਨ ਵੀ ਆਇਆ ਤਾਂ ਕਹਿੰਦਾ, ਵੀਰੇ ਤੁਸੀਂ ਧੁੱਪਾਂ ਕਹਿ ਦਿੰਦੇ ਆ, ਜੇ ਕੱਲੀ ਜਗ੍ਹਾ ਨਿਕਲੇ ਧੁੱਪ, ਤੁਹਾਨੂੰ ਧੁੱਪ ਕਹਿ ਦਿੰਦੇ ਆ। ਇਹਦਾ ਬਹੁ ਵਚਨ ਕਿਆ ਹੋਇਆ? ਜਿੱਦਾਂ ਈਡੀ ਈਡੀ ਨਹੀਂ ਤੇ ਲਾ ਦਿੰਦੇ, ਕੋਈ ਹੁਣ ਜਿਹੜੀ ਵਰਗ ਦੀਆਂ ਫਾਰਮਾਂ, ਹੀ ਇੱਕ, ਸ਼ੀ, ਹੀ ਵਾਸ ਸੀ ਉਹ ਹੁੰਦੀ ਜਿਹੜੀ ਵਰਗ ਦੀ ਫਾਰਮ ਹੁੰਦੀ ਸੀ, ਉਹ ਈਡੀ ਈਡੀ ਲਾਈ ਜੋ ਪਿੱਛੇ, ਉਹ ਕਹਿੰਦੇ ਕੋਈ ਨਾ ਕੋਈ ਤਾਂ ਆਨਸਰ ਹੋਊਗਾ ਹੀ। ਇੱਕ ਆਉਂਦੀ ਨਹੀਂ ਉਹ, ਇੱਕ ਤੋਂ ਬਹੁ ਵਚਨ ਬਣਾਓ। ਜਿੱਦਾਂ ਬਈ ਇੱਕ ਦਰਖਤ ਹੈ, ਜ਼ਿਆਦਾ ਦਰਖਤ ਨੂੰ ਕਿਆ ਕਹੋਗੇ? ਦਰਖਤ, ਦਰਖਤ, ਬਹੁਤ ਜ਼ਿਆਦਾ ਦਰਖਤ। ਮੋਟਰ, ਮੋਟਰਾਂ। ਦੇਖਿਆ ਜੀ, ਸਮਝ ਗਏ ਨਾ? ਆਹ ਇੱਕ ਮੋਟਰ ਹੈ, ਜੇ ਹੁਣ ਕਈ ਮੋਟਰਾਂ ਹੋਣਗੀਆਂ ਉਹਨੂੰ ਕਹਾਂ ਮੋਟਰਾਂ, ਕਿੰਨੀਆਂ ਮੋਟਰਾਂ। ਉਦਾਂ ਹੀ ਜਦੋਂ ਭਾਈ ਮਹਾਰਾਜ ਪ੍ਰਕਾਸ਼ ਕਰਦਾ, ਜਦੋਂ ਧੁੱਪ ਨਿਕਲਦੀ ਹੈ, ਉਹਦਾ ਫਿਰ ਅਸੀਂ ਬਹੁ ਵਚਨ ਬਣਾਤਾ ਧੁੱਪਾਂ। ਅੱਜ ਸਵੇਰੇ ਫੋਨ ਆਇਆ ਵੀਰ, ਕਹਿੰਦਾ ਤੁਹਾਡੇ ਕਨੀ ਸਾਰੇ ਧੁੱਪਾਂ ਕਹਿੰਦੇ ਆ। ਮੈਂ ਕਿਹਾ ਜਿੱਦਾਂ ਅਸੀਂ ਸੁਣਿਆ ਛੋਟੇ ਹੁੰਦਿਆਂ ਨੇ ਵੀ ਧੁੱਪਾਂ ਕਹਿੰਦੇ ਆ, ਅਸੀਂ ਧੁੱਪਾਂ ਕਹਿ ਦਿੰਦੇ ਆ। ਮੈਂ ਕਿਹਾ ਇਹਨੂੰ ਥੋੜ੍ਹਾ ਚੇਂਜ ਹੋਊਗਾ ਵੀ ਹੌਲੀ ਹੌਲੀ ਬਈ ਇਹ ਪ੍ਰੋਨਾਊਨ ਬਦਲਣੇ ਨੂੰ। ਤੇ ਇੱਕ ਮੈਂ ਹੁਣ ਚੀਜ਼ ਦੇਖ ਰਿਹਾ, ਉਹ ਕੋਲ ਜਾ ਕੇ ਦੇਖਦਾ।
ਲੈ ਵੀ ਇੰਡੀਆ ਗੇਟ ਖੋਲ੍ਹ ਦਈਏ। ਤੇ ਭਾਈ ਅੱਜ ਸੰਗਰਾਂਦ ਆ, ਸਾਰਿਆਂ ਨੂੰ ਨਵੇਂ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਉਹ ਵਾਹ ਬਈ ਵਾਹ, ਗੁੱਜਰ ਬਾਈ ਆ। ਦੋ ਟਮਾਟਰ ਲੱਗ ਗਏ, ਤਿੰਨ ਟਮਾਟਰ ਲੱਗ ਗਏ। ਆ ਦੇਖ, ਇਹਨੂੰ ਹੁਣ ਥੋੜ੍ਹਾ ਜਿਹਾ ਹੋਰ ਉੱਪਰ ਨੂੰ ਚੱਕ ਦੇ। ਲੈ ਬਈ। ਉਹ ਲੱਗ ਜਿਓ ਹਾਲੇ ਫਿਰ। ਹਾਲੇ ਥੋੜ੍ਹੀ ਠੰਡ ਜ਼ਿਆਦਾ, ਫਿਰ ਤੁਹਾਨੂੰ ਕਰਦਾ ਥੋੜ੍ਹੀ ਸੇਵਾ ਪਾਣੀ।
ਰੜਕਾ ਲੈ ਲੈ, ਰੜਕਾ ਪਿਆ ਆਪਣੇ ਕੋਲ।
ਕਿੱਥੇ ਕਾਹਦੀ ਆ ਉਸ ਝਾੜਨੀ ਆ?
ਕਹਿੰਦਾ ਮੈਂ ਇਹਨੇ ਕਰ ਜਾ 2 ਮਿੰਟ, ਕੋਈ ਗੱਲ ਨਹੀਂ।
ਦਿਖਾਈਂ ਦੇਸੀ ਜੁਗਾੜ।
ਜੁਗਾੜ ਦਾ।
ਵਾਹ ਬਾਈ ਵਾਹ, ਇੱਧਰ ਦੇਸੀ ਜੁਗਾੜ ਬਣਾਇਆ ਤਾਂ ਓਸ ਝਾੜਨੇ ਵਾਲਾ ਦਿਖਾਈਂ ਤਾਂ। ਕਿੱਦਾਂ ਓਸ ਝਾੜ ਇਹਦੀ, ਇਹ ਵੀ ਲੈ ਕੇ ਚੱਲ ਉੱਧਰ। ਕਿੱਦਾਂ ਝਾੜਨੀ ਤੇ ਇਹਦੇ ਨਾਲ ਓਸ?
ਇਹ ਆਏ ਬਸ ਝਾੜ ਦੇਣੀ।
ਚੱਲ ਦਿਖਾ, ਕਰ ਤਾਂ। ਕਿੱਥੇ ਝਾੜਨੀ ਤੀ? ਇੱਧਰ ਨੂੰ ਜਾ ਹੁਣ।
ਉਰਲੀ ਸਾਈਡ ਚੱਲੀਏ।
ਹਾਂ, ਅੱਜ ਓਸ ਦਾ ਝਾੜ ਕੇ ਦਿਖਾ।
ਮੈਂ ਆਉਂਦਾ ਉੱਧਰ ਨੂੰ ਦੇਖਦਾ।
ਜੇ ਮੇਰੇ ਦੋ ਅਨਮੋਲ ਰਤਨ।
ਦੋ ਦਾ ਇੱਕ ਵੀ ਨਹੀਂ ਦਿੰਦਾ, ਇੱਥੇ ਦੋ ਦੋ ਫਿਰਦੀਆਂ।
ਦੋ ਦੋ। ਉਹ ਬਸ ਹੁਣ ਇੱਥੇ ਤੇ ਮੈਂ ਕਰਕੇ ਦਿਖਾ। ਮਾੜਾ ਇੱਥੇ ਝਾੜ ਕੇ ਦਿਖਾ ਦੇ।
ਅੱਛਾ, ਅੱਛਾ। ਆਹ ਤਾਂ ਅਸੀਂ ਖੁਰਪੇ ਦਾ ਖੁਰਪਣਾ।
ਅੱਛਾ। ਲੈ ਭਾਈ, ਓਸ ਝਾੜਨੇ ਵਾਲਾ ਯੰਤਰ।
ਆ ਜਿਹੜੀ ਇਹ ਰੜੀ ਕਰ ਦੇਣੀ ਆ।
ਬਸ ਠੀਕ ਹੈ।
ਖੁਰਪੇ ਦਾ ਲੋਟ ਆ ਇਹ।
ਹਾਂ, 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 ਹਾਂ।
ਇਹ ਇੱਕ ਤਾਂ ਬੂਟੇ ਅੱਗੋਂ ਹੋ ਜਾਣੇ ਗਏ ਨੇ।
ਬਸ ਹੁਣ ਤੇਰੇ ਕੋਲੇ ਠੇਕਾ ਇਹ।
ਹੈਂ ਜੀ?
ਤੇਰੇ ਕੋਲੇ ਠੇਕਾ।
ਬਾਕੀ ਕੱਢਿਆ ਨਹੀਂ ਕੋਈ।
ਮੈਂ ਲੱਗਿਆ ਰਹਾ ਹੌਲੀ ਹੌਲੀ।
ਤੇਰੇ ਕੋਲੇ ਠੇਕਾ, ਚਾਹੇ ਢੋਲਕ ਦੇ।
ਤੇਰੇ ਕੋਲੇ ਠੇਕਾ। ਭਾਵੇਂ ਢੋਲ ਵੀ ਦਾਦੇ ਨੂੰ ਕਹ, ਭਾਵੇਂ ਢੋਲਕ ਪੀ, ਭਾਵੇਂ ਸੰਗਤਰਾ, ਪਰ ਅੰਗਰੇਜ਼ੀ ਨਾ ਪੀ ਲਈਂ ਕਹ।
ਓ ਬਾਲ, ਆ ਜਾ।
ਆ ਜਾ।
ਤਾਂ ਥੋੜ੍ਹੀ ਥੋੜ੍ਹੀ ਕਰਕੇ ਕਰੀ ਜਾਈਂ, ਆ ਜਾ। ਓ ਆ ਜਾ ਉਰੇ ਨੂੰ ਯਾਰ, ਤੂੰ ਤਾਂ ਸੁਣਦਾ ਹੀ ਨਹੀਂ। ਬੱਬੂ ਮਾਨ ਨੂੰ।
ਮੈਂ ਕਿਹਾ ਹੁਣ ਠੇਕਾ ਤੇਰੇ ਕੋਲੇ ਆ, ਜਿਹੜੀ ਮਰਜ਼ੀ ਪੀ।
ਚਾਹੇ ਸੌਂਫੀਆ ਪੀ, ਚਾਹੇ ਪੀ ਢੋਲਕ, ਚਾਹੇ ਪੀ ਸੰਗਤਰਾ।
ਹਾਂ।
ਪਰ ਅੰਗਰੇਜ਼ੀ ਨੂੰ ਹੱਥ ਨਾ ਲਾ ਦੀਂ।
ਖੁਰਪਾ ਦੇ ਮੈਨੂੰ। ਹਾਂ। ਕੰਮ ਵੀ ਨਿਬੇੜੋ ਕੋਈ ਥੋੜ੍ਹਾ।
ਨਿਬੇੜਦੇ ਆ, ਨਿਬੇੜਦੇ ਕੰਮ।
ਉਹ ਕਾਹਲੀ ਨਾ ਕਰ, ਹੌਲੀ ਹੌਲੀ ਲੱਗਿਆ ਰਹਿ।
ਨਹੀਂ ਨਹੀਂ, ਆਈ ਨਹੀਂ।
ਲਓ ਜੀ, ਅੱਜ ਦੀ ਲਾਈਵ ਵੀਡੀਓ, ਮੈਨੂੰ ਵਿੱਚ ਦੋ ਟੈਲੀਫੋਨ ਆ ਲਏ ਤੇ
ਖੁਰਪਾ ਦੇ ਮੈਨੂੰ।
ਕੱਲ ਪਾਲ ਬਾਈ ਆਇਆ ਸੀ, ਅੱਜ ਮੈਨੂੰ ਸਵੇਰੇ ਸਵੇਰੇ ਮੈਨੂੰ ਮਿਲਿਆ। ਮੈਂ ਕਿਹਾ ਵੀ ਆ ਜੀਂ ਮੋਟਰ ਪਰ। ਤੇ ਖਾਣੇ ਪੀਣੇ ਦੇ ਸ਼ੌਕੀਨ ਆ ਪੂਰੇ। ਯਾਰ ਇੱਥੇ ਗੰਦ ਪਾਈ ਜਾਂਦੇ, ਚੱਲ ਕੋਈ ਨਹੀਂ ਹੁਣ। ਸੋ ਭਾਈ ਘਰਾਂ ਜਾ ਕੇ ਖੀਰ ਖਾਈਏ। ਪੋਹ ਇੰਨੀ ਮਾਘ ਚ, ਪੋਹ ਚ ਬਣਾਉਂਦੇ ਹੁੰਦੇ, ਮਾਘ ਚ ਖਾਂਦੇ ਹੁੰਦੇ। ਬਹੁਤ ਵਾਰੀ ਵੀਡੀਓ ਗੱਲ ਕਹੀ ਹੈ। ਤੇ ਜਾ ਕੇ ਸ਼ੁਰੂਆਤ ਕਰਦੇ ਹਾਂ। ਗੁੱਜਰ ਬਾਈ ਨਾਲ ਚਾਹ ਪੀ ਲਈ ਸਵੇਰੇ ਸਵੇਰੇ ਆਪਾਂ ਨੇ, ਗੱਲਾਂ ਬਾਤਾਂ ਮਾਰ ਲਈਆਂ ਤੇ ਜਾ ਕੇ ਵੀਡੀਓ ਵੀ ਛੱਡੀਏ। ਹਾਂ ਹਾਂ ਹਾਂ। ਲੈ ਵੀ ਖੁਰਪਾ ਮਿਲ ਗਿਆ।
ਹਾਂਜੀ, ਹਾਂਜੀ।
ਬਸ ਠੀਕ ਹੈ। ਲੈ ਵੀ ਗੁੱਜਰ ਬਾਈ, ਮੇਰਾ ਵੀ ਸਮਾਨ ਫੜਾ ਦੇ ਫਿਰ। ਮੇਰੀ ਵੀ ਲੋਈ ਦੇ ਦੇ, ਮੈਂ ਵੀ ਜਾਵਾਂ ਫਿਰ ਘਰ ਨੂੰ। ਦੇਖਾਂ ਘਰ ਤੇ ਫੋਨ ਆਉਂਦੇ ਆ। ਤੁਹਾਨੂੰ ਸਟਾਰਟ ਕਰਿਆ ਪਹਿਲਾਂ, ਹੁਣ ਉੱਧਰ ਘਰ ਦੇ ਵੀ ਸਟਾਰਟ ਕਰਨੇ ਪੈਣੇ ਆ। ਧੋਤਾ ਤਾਂ ਹੈ?
ਜੀ।
ਹਾਂ।
ਧੋਣਾ, ਧੋਣਾ ਮੈਂ। ਉਹ ਫਿਰ ਰਾਤ ਨੂੰ ਮੈਂ ਕਿੱਥੇ। ਕੋਈ ਫੇਰ ਆ ਜੀ ਮੇਲੇ ਜੀ।
ਚਲ ਫਿਰ।
ਇੱਕ ਉਹ ਕਾਲਾ ਜਿਹਾ ਧੋਤਾ ਪਿਆ ਡੱਬਾ।
ਕਿਹੜਾ? ਅੱਛਾ।
ਉਹ ਉੱਥੇ ਜਿੱਥੇ ਮੈਂ ਤੇ ਕੱਲ ਆਈ ਸੀ।
ਰੋਟੀ ਦੀ ਕੱਲ ਆਈ ਤੀ?
ਹਾਂ, ਇੱਧਰ ਆ ਜਾ, ਇੱਧਰ, ਇੱਧਰ ਆ, ਟਾਕੀ ਦੇ ਵਿੱਚ ਪਿਆ।
ਬਸ ਦੇਖ, ਮੈਂ ਚੱਕਦਾ ਇੱਕ ਮਿੰਟ। ਹੈਗਾ, ਹੈਗਾ। ਚਲ ਇਹ ਮੈਂ ਲੈ ਜਾਂਦਾ, ਇਹਨੂੰ ਧੋ ਕੇ ਰੱਖ ਲੈ।
ਠੀਕ ਹੈ ਜੀ।
ਸੋ ਆਪਾਂ ਭਾਈ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਆਂ। ਪਾਲ ਬਾਈ ਇੱਧਰ ਜੋਰਾਂ ਠੋਰਾਂ ਨਾਲ ਲੱਗ ਚੁੱਕਿਆ। ਲਿਆ ਦੇ ਨੇਰੀਆਂ, ਆਉਣ ਨੇਰੀਆਂ, ਜਾਣ ਨੇਰੀਆਂ। ਅੱਜ ਗੱਲਾਂ ਮੋਟਰ ਤੇ ਹੋਣ ਗੁੱਜਰ ਤੇ ਪਾਲ ਦੀਆਂ। ਅੱਜ ਗੱਲਾਂ ਹੋਣ ਮੋਟਰ ਤੇ ਗੁੱਜਰ ਤੇ ਪਾਲ ਦੀਆਂ। ਯਾਰ ਆਹ ਨਾ ਇੱਥੇ ਗੁੱਜਰਾ ਪਾਣੀ ਹੋ ਗਿਆ ਇੱਥੇ ਨਾ, ਇੱਥੇ ਨੂੰ ਕੋਈ ਚੀਜ਼ ਲੰਘੀ ਜਾਣੀ, ਇਹਨੇ ਇੱਥੇ ਟੋਆ ਪੈ ਜਾਣਾ। ਇਹਦਾ ਕਰ ਕੋਈ ਇਲਾਜ ਅੱਜ।
ਭਰ ਦਿੰਦਾ ਕੋਈ ਨਹੀਂ ਨਾ।
ਹਾਂ, ਥੋੜ੍ਹੀ ਮਿੱਟੀ ਜਿਹੀ ਪਾ ਦੇ ਪਰ ਕਿਉਂ ਹੁਣ ਧੁੱਪਾਂ ਘੱਟ ਨਿਕਲਦੀ ਨਾ, ਧੁੱਪਾਂ ਫਿਰ ਗਿਆ ਹੋ ਗਿਆ।
ਭਈਏ ਨਾ।
ਹਾਂ, ਹੁਣ ਧੁੱਪ ਘੱਟ ਨਿਕਲਦੀ ਹੈ ਨਾ।
ਧੁੱਪਾਂ ਤਾਂ ਅੱਟ ਕੇ ਨਿਕਲੂ।
ਉਹ ਇਹ ਵੀ ਧੁੱਪਾਂ ਕਹਿੰਦਾ ਬਈ, ਸਾਡੇ ਕਨੇ ਧੁੱਪਾਂ ਹੀ ਕਹਿੰਦੇ ਆ। ਠੀਕ ਹੈ ਜੀ।
ਪਾਲ ਬਾਈ ਤੇ ਪੁੱਛਾਂ। ਪਾਲ, ਦਿਨ ਚ ਨਿਕਲੂਗੀ ਫਿਰ? ਦਿਨ ਚ ਸੂਰਜ ਨਿਕਲੂ, ਕਿਆ ਕਹਿੰਦੇ ਆਪਣੇ?
ਨਿਕਲੂਗਾ, ਨਿਕਲੂਗਾ।
ਕਿਆ ਚੀਜ਼ ਆ?
ਇਹ 10 ਵਜੇ, 10-11 ਵਜੇ ਸੂਰਜ ਨੇ ਨਿਕਲਣਾ, ਐ ਧੁੱਪ ਕਿਹੜੀ ਨਿਕਲਣੀ ਹੈ।
ਧੁੱਪ?
ਹਾਂ, ਹਾਂ।
ਧੁੱਪਾਂ?
ਧੁੱਪਾਂ ਨਿਕਲੂਗੀ ਪੂਰੀ।
ਧੁੱਪਾਂ ਨਿਕਲੂਗੀ ਪੂਰੀ, ਹੈਂ?
ਹਾਂ, ਹਾਂ। ਇਹ 10-11 ਵਜੇ ਪੂਰੀ ਧੁੱਪ ਨਿਕਲਣੀ ਆ।
ਧੁੱਪ, ਧੁੱਪਾਂ।
ਹਾਂ ਜੀ, ਹਾਂ ਜੀ।
ਬਹੁ ਵਚਨ, ਧੁੱਪ, ਧੁੱਪਾਂ। ਸੋ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ ਤੇ ਚੱਲੀਏ ਘਰ ਨੂੰ। ਇਹ ਸੀ ਆਪਣਾ ਸਵੇਰ ਦਾ ਮਾਹੌਲ। ਆਪਾਂ ਦੇਖਦੇ ਹਾਂ ਕਿ ਦੁਪਹਿਰ ਨੂੰ ਵੀ ਲਾਈਵ ਘਰ ਤੋਂ ਲਾਵਾਂਗੇ ਥੋੜਾ ਜਿਹਾ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।